ਲੈ ਕੇ ਕਿਸ ਤਰ੍ਹਾਂ ਦੀ ਤਿਆਰੀਆਂ ਕੀਤੀਆਂ ਜਾ ਰਹੀਆਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਿੰਦਰਪਾਲ ਸਿੰਘ ਗੋਰਾ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਲਕਾ ਬਟਾਲਾ, ਸਮੁੱਚੀ ਨਾਨਕ ਨਾਮ ਲੇਵਾ ਸੰਗਤ ਨੂੰ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ, ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਤੇ ਜਗਤ ਮਾਤਾ ਸੁਲੱਖਣੀ ਦੇ ਵਿਆਹ ਪੁਰਬ ਦੀ ਲੱਖ ਲੱਖ ਵਧਾਈ ਦੇਣਾ। ਉੱਥੇ ਅੱਜ ਅਸੀਂ ਬਟਾਲੇ ਦੀ ਉਸ ਪਾਵਨ ਪਵਿੱਤਰ ਧਰਤੀ ਤੋਂ ਇਸ ਮਹਾਨ ਸਥਾਨ ਗੁਰੂ ਨਾਨਕ ਸਾਹਿਬ ਚਰਨ ਛੋਹ ਪ੍ਰਾਪਤ ਧਰਤੀ ਗੁਰਦੁਆਰਾ ਬੇਰ ਸਾਹਿਬ ਸੁਲਤਾਨਪੁਰ ਲੋਧੀ ਵਿਖੇ, ਜਿੱਥੇ ਗੁਰਦੁਆਰਾ ਸਾਹਿਬ ਨਤਮਸਤਕ ਹੋਣ ਲਈ ਆਏ ਆ, ਉੱਥੇ ਸਤਿਕਾਰਯੋਗ ਮੈਨੇਜਰ ਸਾਹਿਬਾਨ ਤੇ ਇੱਥੋਂ ਦੇ ਮੈਂਬਰ ਸਾਹਿਬਾਨ, ਗੁਰੂ ਘਰ ਦੇ ਵਜ਼ੀਰ ਗ੍ਰੰਥੀ ਸਾਹਿਬ ਤੇ ਇਹਨਾਂ ਦਾ ਸਮੁੱਚਾ ਸਟਾਫ, ਉਹਨਾਂ ਨਾਲ ਬੈਠ ਕੇ ਕੁਝ ਵਿਚਾਰਾਂ ਸਾਂਝੀਆਂ ਕਰਨ ਲਈ ਵੀ ਇੱਥੇ ਪਹੁੰਚੇ। ਹਰ ਸਾਲ ਅਸੀਂ ਆਉਂਦੇ ਆ। ਇਹ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦਾ 537ਵਾਂ ਵਿਆਹ ਪੁਰਬ ਜੋੜ ਮੇਲਾ ਸੰਗਤਾਂ ਬੜੇ ਪਿਆਰ ਉਤਸ਼ਾਹ ਨਾਲ ਮਨਾਉਣ ਜਾ ਰਹੀ।
ਰੂਪਰੇਖਾ ਕੀ ਹੋਵੇਗੀ ਪ੍ਰੋਗਰਾਮ?
ਇਹਦੇ ਵਿੱਚ ਦੋ ਤਰ੍ਹਾਂ ਦੇ ਪ੍ਰੋਗਰਾਮ ਜਿਹੜੇ ਨੇ, ਅਸੀਂ ਸਮਝਦੇ ਹਾਂ ਇਹ ਸੁਲਤਾਨਪੁਰ ਲੋਧੀ ਦੀ ਧਰਤੀ ਦੇ ਜਿਹੜੇ ਪ੍ਰੋਗਰਾਮ ਨੇ, ਉਹ ਤੇ ਮੈਂ ਸਮਝਦਾ ਇੱਥੋਂ ਦੇ ਪ੍ਰਬੰਧਕ ਮੇਰੇ ਨਾਲੋਂ ਜ਼ਿਆਦਾ ਵਧੀਆ ਤਰੀਕੇ ਨਾਲ ਦੱਸ ਸਕਦੇ ਨੇ, ਪਰ ਜਿਹੜੀ ਮੇਰੀ ਜਾਣਕਾਰੀ ਹੈ ਉਹਦੇ ਮੁਤਾਬਕ ਅਸੀਂ ਬਟਾਲੇ ਗੁਰਦੁਆਰਾ ਕੰਧ ਸਾਹਿਬ, ਗੁਰਦੁਆਰਾ ਡੇਰਾ ਸਾਹਿਬ, ਗੁਰਦੁਆਰਾ ਸੱਤ ਕਰਤਾਰੀਆਂ ਸਾਹਿਬ, ਇੱਥੇ ਮਹਾਨ ਕਾਰਜ ਜਿਹੜੇ ਪਹਿਲੀ ਤਰੀਕ ਤੋਂ ਆਰੰਭ ਹੋ ਜਾਣੇ ਆ। ਉਹਦੇ ਵਿੱਚ ਕੀਰਤਨ ਦਰਬਾਰ ਹੋਣੇ ਆ। ਉਹਦੇ ਵਿੱਚ ਰੋਜ਼ ਸਵੇਰੇ ਸ਼ਾਮ ਜਿਹੜੀਆਂ ਸੰਗਤਾਂ ਨੇ ਕੀਰਤਨ ਦੀ ਸ਼ਹਿਬਰ ਗੁਰਦੁਆਰਾ ਸਾਹਿਬਾਨ ਦੇ ਵਿੱਚ ਲਾਉਣੀ ਹੈ। ਬੀਬੀਆਂ ਦੇ ਜਥਿਆਂ ਨੇ ਗੁਰਦੁਆਰਾ ਡੇਰਾ ਸਾਹਿਬ, ਜੋ ਮਾਤਾ ਸੁਲੱਖਣੀ ਦਾ ਪੇਕਾ ਘਰ ਹੈ, ਉੱਥੇ ਕੀਰਤਨ ਆਰੰਭ ਕਰਨੇ। ਉੱਥੇ ਦੋ ਮਹਾਨ ਅੰਮ੍ਰਿਤ ਸੰਚਾਰ ਵੀ ਇਹਨਾਂ ਦਿਨਾਂ ਵਿੱਚ ਉੱਥੇ ਬਟਾਲੇ ਹੋਣ ਜਾ ਰਹੇ ਨੇ, ਜਿਹੜਾ 5 ਤਰੀਕ ਨੂੰ ਐਤਕੀ ਪਹਿਲੀ ਵਾਰ 5 ਸਤੰਬਰ ਨੂੰ ਅੰਮ੍ਰਿਤ ਸੰਚਾਰ ਗੁਰਦੁਆਰਾ ਡੇਰਾ ਸਾਹਿਬ ਵਿੱਚ ਕਰਵਾਇਆ ਜਾ ਰਿਹਾ, ਜਿੱਥੇ ਮਾਤਾ ਸੁਲੱਖਣੀ ਦਾ ਪੇਕਾ ਘਰ ਹੈ। ਤੇ ਇਦੋਂ ਅੱਗੇ ਜਿਹੜੇ ਪ੍ਰੋਗਰਾਮ ਨੇ, ਉਹਦੇ ਵਿੱਚ ਅਖੰਡ ਪਾਠ ਸਾਹਿਬ 8 ਤਰੀਕ ਨੂੰ ਬਟਾਲੇ ਦੇ ਸਾਰੇ ਹੀ ਗੁਰਦੁਆਰੇ ਸਾਹਿਬਾਨ 'ਚ ਆਰੰਭ ਹੋਣੇ ਨੇ, ਜਿਹਦੇ ਲਈ ਅਸੀਂ ਇੱਕ ਵਿਸ਼ੇਸ਼ ਮੀਟਿੰਗ 24 ਤਰੀਕ ਨੂੰ ਬਟਾਲੇ 'ਚ ਨਾਨਕ ਨਾਮ ਲੇਵਾ ਸੰਗਤਾਂ ਦੀ, ਸਭਾ ਸੁਸਾਇਟੀਆਂ ਦੀ, ਗੁਰਦੁਆਰਾ ਸੱਤ ਕਰਤਾਰੀਆ ਸਾਹਿਬ ਦੁਪਹਿਰ 3 ਵਜੇ ਰੱਖੀ ਹੈ। ਅੱਜ ਅਸੀਂ ਇੱਥੇ ਇਸ ਕਰਕੇ ਆਏ ਆ ਕਿ 8 ਤਰੀਕ ਨੂੰ ਬਟਾਲੇ ਦੀ ਸੰਗਤ ਜਿਹੜੀ ਉਹ ਹਰ ਸਾਲ ਦੀ ਤਰ੍ਹਾਂ ਗੁਰਦੁਆਰਾ ਬੇਰ ਸਾਹਿਬ ਆਵੇਗੀ, ਉਹ ਆ ਕੇ ਇੱਥੇ ਨਤਮਸਤਕ ਹੋਏਗੀ, ਰਾਤ ਇੱਥੇ ਵਿਸ਼ਰਾਮ ਕਰੇਗੀ ਔਰ 9 ਤਰੀਕ ਨੂੰ ਸਵੇਰੇ ਪਿਛਲੇ ਸਾਲ ਦੀ ਤਰ੍ਹਾਂ, ਹਰ ਸਾਲ ਦੀ ਤਰ੍ਹਾਂ, ਜਿਵੇਂ ਸਵੇਰੇ ਪਹਿਲੇ ਵਾਲੇ 6 ਵਜੇ, 5 ਵਜੇ, ਇਸ ਵਾਰ 5 ਵਜੇ, ਪਿਛਲੀ ਵਾਰ 6 ਵਜੇ ਹੀ, ਪਹਿਲਾਂ 8 ਵਜੇ ਚੱਲਦਾ ਸੀ, ਫਿਰ ਸਮੇਂ ਨੂੰ ਪਛਾਣਦਿਆਂ 6 ਵਜੇ ਕੀਤਾ। ਐਤਕੀ ਇੱਥੋਂ ਦੇ ਪ੍ਰਬੰਧਕਾਂ ਨੇ ਪ੍ਰਬੰਧ ਕੀਤਾ ਕਿ 5 ਵਜੇ ਨਗਰ ਕੀਰਤਨ ਜਿਹੜਾ ਇੱਥੋਂ ਆਰੰਭ ਕੀਤਾ ਜਾਏ, ਕਿਉਂਕਿ ਅੱਗੇ ਬਹੁਤ ਲੇਟ ਹੋ ਜਾਂਦਾ। 5 ਵਜੇ 9 ਤਰੀਕ ਨੂੰ ਸਵੇਰੇ ਇੱਥੋਂ ਧੰਨ ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਤੇ ਪੰਜ ਪਿਆਰਿਆਂ ਦੀ ਅਗਵਾਈ ਵਿੱਚ ਇੱਕ ਮਹਾਨ ਨਗਰ ਕੀਰਤਨ ਆਰੰਭ ਹੋਣਾ ਹੈ, ਜਿਹੜਾ ਬਟਾਲੇ ਦੀ ਧਰਤੀ ਤੇ ਪਹੁੰਚਣਾ ਹੈ, ਜਿੱਥੇ ਕਦੀ ਗੁਰੂ ਨਾਨਕ ਸਾਹਿਬ ਆਪ ਵਿਆਹੁਣ ਲਈ ਗਏ ਸਨ। ਤੇ ਮੈਂ ਸਮਝਦਾ ਸੰਗਤਾਂ ਦੇ ਮਨ ਵਿੱਚ ਅੱਜ ਵੀ ਇੱਕ ਗੱਲ ਏ, ਇਹ ਨਗਰ ਕੀਰਤਨ ਤੇ ਹੈ ਹੀ ਏ, ਬਾਬਾ ਜੀ ਦੀ ਬਰਾਤ ਆ ਰਹੀ, ਮਨ ਦੀ ਭਾਵਨਾ ਹੈ। ਭਾਵੇਂ ਅਸੀਂ ਇਹਨੂੰ ਬਰਾਤ ਨਹੀਂ ਖੜਨੀ ਹੁੰਦੀ, ਪਰ ਸੰਗਤ ਦੀ ਭਾਵਨਾ ਜਿਹੜੀ ਹੈ ਨਾ, ਉਹ ਇਹ ਆ ਕਿ ਗੁਰੂ ਨਾਨਕ ਸਾਹਿਬ ਦੀ ਔਰ ਸਾਖਸ਼ਾਤ ਧੰਨ ਗੁਰੂ ਗ੍ਰੰਥ ਸਾਹਿਬ ਜਦੋਂ ਸੁਸ਼ੋਭਿਤ ਹੁੰਦੇ ਆ, ਫਿਰ ਇਹ ਸਮਝ ਲੈਣਾ ਚਾਹੀਦਾ ਗੁਰੂ ਨਾਨਕ ਸਾਹਿਬ ਆਪ ਨਾਲ ਹੀ ਜਾਂਦੇ ਪਏ ਨੇ, ਕਿਉਂਕਿ ਧੰਨ ਗੁਰੂ ਗ੍ਰੰਥ ਸਾਹਿਬ, ਪਹਿਲੀ ਬਾਣੀ ਗੁਰੂ ਨਾਨਕ ਸਾਹਿਬ ਦੀ ਇੱਕ ਓੰਕਾਰ ਤੋਂ ਆਰੰਭ ਹੁੰਦੀ ਹੈ, ਜਿਨ੍ਹਾਂ ਨੇ ਆਪ ਮੂਲ ਮੰਤਰ ਇਹ ਸ਼ਬਦ ਉਚਾਰਨ ਕੀਤਾ। ਮੈਂ ਸਮਝਦਾ ਉਹ ਧੰਨ ਗੁਰੂ ਨਾਨਕ ਸਾਹਿਬ ਨੇ ਸਾਡੇ ਤੇ ਬੜਾ ਵੱਡਾ ਪਰਉਪਕਾਰ ਕੀਤਾ। ਮੈਂ ਸਮਝਦਾ ਐਸਜੀਪੀਸੀ ਤੇ ਹਰ ਵੇਲੇ ਹੀ ਤਤਪਰ ਆ। ਇਹ ਤੇ ਗੁਰੂ ਨਾਨਕ ਸਾਹਿਬ ਦਾ ਕਾਰਜ ਹੈ, ਇਹਨਾਂ ਨੂੰ ਤੇ ਕੋਈ ਹੋਰ ਸਮਾਂ ਮਿਲ ਜੇ ਉੱਥੇ ਹੀ ਪਿੱਛੇ ਨਹੀਂ ਹਟਦੇ, ਪਰ ਇਹ ਤੇ ਆਪਣੇ ਘਰ ਦਾ ਕਾਰਜ ਆ। ਪਰ ਫਿਰ ਵੀ ਮੈਂ ਸਮਝਦਾ ਜਿਸ ਕਾ ਕਾਰਜ ਤਿਨ ਹੀ ਕੀਆ, ਮਾਨਸ ਕਿਆ ਵਿਚਾਰਾ ਰਾਮ। ਸਤਿਗੁਰ ਦੇ ਕਾਰਜ ਨੇ, ਸਾਡੇ ਪ੍ਰਬੰਧ ਛੋਟੇ ਹੋ ਸਕਦੇ ਨੇ, ਮਾਲਕ ਦੇ ਕਾਰਜ ਨਹੀਂ ਛੋਟੇ ਹੋ ਸਕਦੇ, ਕਾਰਜ ਵੱਡੇ ਨੇ। ਮਾਲਕ ਆਪ ਵਿੱਚ ਖਲੋ ਕੇ ਇਹ ਸਾਡੇ ਸਤਿਕਾਰਯੋਗ ਇੱਥੋਂ ਦੇ ਮੈਨੇਜਰ ਸਾਹਿਬਾਨ ਕੋਲੋਂ, ਇੱਥੋਂ ਦੇ ਪ੍ਰਬੰਧਕਾਂ ਕੋਲੋਂ, ਇੱਥੋਂ ਦੇ ਘਰ ਦੇ ਗੁਰੂ ਵਜ਼ੀਰ ਸਾਹਿਬ, ਇੱਥੋਂ ਦੇ ਮੈਂਬਰ ਸਾਹਿਬਾਨ ਤੇ ਸਭਾ ਸੁਸਾਇਟੀਆਂ ਸੰਗਤਾਂ ਦੇ ਸਹਿਯੋਗ ਨਾਲ ਆਪ ਪ੍ਰਮਾਤਮਾ ਇਹ ਕਾਰਜ ਸਫਲੇ ਕਰਵਾਉਣਗੇ। ਔਰ ਮੈਂ ਨਾਲ ਨਾਲ ਇਹ ਵੀ ਬੇਨਤੀ ਕਰਾਂ, 9 ਤਰੀਕ ਨੂੰ ਇੱਥੋਂ ਨਗਰ ਕੀਰਤਨ ਜਦੋਂ ਰਾਤ ਬਟਾਲੇ ਪਹੁੰਚਣਾ, 10 ਤਰੀਕ ਨੂੰ ਸਵੇਰੇ ਇੱਕ ਬਟਾਲੇ ਵਿੱਚ ਬਹੁਤ ਮਹਾਨ ਨਗਰ ਕੀਰਤਨ ਗੁਰਦੁਆਰਾ ਡੇਰਾ ਸਾਹਿਬ, ਉੱਥੋਂ ਸਵੇਰੇ 7 ਵਜੇ ਆਰੰਭ ਹੋ ਕੇ ਸਾਰੇ ਸ਼ਹਿਰ ਦੀ ਪਰਿਕਰਮਾ ਕਰਕੇ ਉਹ ਫਿਰ ਗੁਰਦੁਆਰਾ ਕੰਧ ਸਾਹਿਬ ਦੇ ਅੱਗੋਂ ਹੋ ਕੇ ਰਾਤ ਡੇਰਾ ਸਾਹਿਬ ਉਹਦੀ ਸਮਾਪਤੀ ਹੁੰਦੀ ਹੈ। ਇਹ ਸਾਰੇ ਪ੍ਰੋਗਰਾਮਾਂ 'ਚ ਮੈਂ ਨਾਨਕ ਨਾਮ ਲੇਵਾ ਸੰਗਤਾਂ ਨੂੰ ਬੇਨਤੀ ਕਰਨੀ ਚਾਹੁੰਦਾ, ਜਿਨ੍ਹਾਂ ਰਸਤਿਆਂ ਥਾਣੀ ਇਹ ਨਗਰ ਕੀਰਤਨ, ਭਾਵੇਂ ਉਹ ਗੁਰਦੁਆਰਾ ਬੇਰ ਸਾਹਿਬ ਸੁਲਤਾਨਪੁਰ ਲੋਧੀ ਤੋਂ ਜਾਣ ਵਾਲਾ ਹੈ, ਭਾਵੇਂ ਉਹ ਬਟਾਲੇ ਦੀ ਧਰਤੀ ਤੇ ਨਿਕਲਣ ਵਾਲਾ ਹੈ, ਇਹਨਾਂ ਸਾਰਿਆਂ ਵਿੱਚ ਵੱਧ ਤੋਂ ਵੱਧ ਮਨ ਦੀ ਭਾਵਨਾ, ਸ਼ਰਧਾ, ਸਤਿਕਾਰ ਰੱਖ ਕੇ ਆਪਾਂ ਧੰਨ ਗੁਰੂ ਗ੍ਰੰਥ ਸਾਹਿਬ ਨੂੰ ਸੀਸ ਵੀ ਝੁਕਾਉਣਾ ਹੈ, ਸੰਗਤਾਂ ਦੀ ਸੇਵਾ ਵੀ ਕਰਨੀ ਹੈ, ਸੰਗਤਾਂ ਨੂੰ ਜੀ ਆਇਆਂ ਵੀ ਕਹਿਣਾ ਹੈ ਤੇ ਉੱਥੇ ਸਭ ਤੋਂ ਵੱਡਾ ਸਤਿਕਾਰ ਜਿਹੜਾ ਉਹ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਸਾਹਿਬ ਜੀ ਨੂੰ ਦੇਣਾ ਹੈ, ਕਿਉਂਕਿ ਸਾਡੇ ਸਾਰਿਆਂ ਦੇ ਰਾਖੇ ਉਹ ਨੇ। ਫਿਰ ਸਾਰੀ ਨਾਨਕ ਨਾਮ ਲੇਵਾ ਸੰਗਤ ਨੂੰ ਬੇਨਤੀ, 8, 9, 10 ਇਹ ਤਿੰਨਾਂ ਤਰੀਕਾਂ ਤੇ ਇਹ ਮਹਾਨ ਕਾਰਜਾਂ ਦੇ ਸ਼ਮੂਲੀਅਤ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਸਮੁੱਚੀ ਸੰਗਤ ਨੂੰ ਫੇਰ ਲੱਖ ਲੱਖ ਵਧਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਮੈਂ ਸਮਝਦਾ ਵੀ ਸਾਡੇ ਲਈ ਖੁਸ਼ੀ ਵਾਲਾ ਦਿਨ ਹੈ। ਬਟਾਲੇ ਦੀ ਪਵਿੱਤਰ ਧਰਤੀ ਤੋਂ ਮੇਰੇ ਬਹੁਤ ਹੀ ਸਤਿਕਾਰਯੋਗ ਸਰਦਾਰ ਗੁਰਿੰਦਰ ਸਿੰਘ ਜੀ ਗੋਰਾ, ਮੈਂਬਰ SGPC ਔਰ ਬਹੁਤ ਹੀ ਸੀਨੀਅਰ ਤੇ ਬਹੁਤ ਹੀ ਸਤਿਕਾਰ ਵਾਲੇ ਮੈਂਬਰ, ਇਹਨਾਂ ਦੇ ਨਾਲ ਗੁਰਦੁਆਰਾ ਸਾਹਿਬ ਬਟਾਲੇ ਤੋਂ ਮੈਨੇਜਰ ਸਾਹਿਬ, ਸਮੁੱਚੀ ਸੰਗਤ ਲੈ ਕੇ ਇਹ ਅੱਜ ਇੱਥੇ ਸਾਡੇ ਕੋਲ ਆਏ ਆ, ਜੋ ਗੁਰੂ ਨਾਨਕ ਸਾਹਿਬ ਜੀ ਦੇ ਵਿਆਹ ਨੂੰ ਸਮਰਪਿਤ 8 ਤਰੀਕ ਨੂੰ ਬਟਾਲੇ ਤੋਂ ਸੰਗਤ ਇੱਥੇ ਆਉਣੀ ਆ ਤੇ ਗੁਰਦੁਆਰਾ ਬੇਰ ਸਾਹਿਬ, ਜਿੱਥੇ ਅਸੀਂ ਸੰਗਤ ਦਾ ਬਹੁਤ ਹੀ ਨਿਮਰਤਾ ਦੇ ਨਾਲ ਜੀ ਆਇਆਂ ਕਵਾਂਗੇ, ਉੱਥੇ ਨਾਲ ਹੀ ਇੱਥੇ ਰਾਤ ਨੂੰ ਜਿਹੜੇ ਦੀਵਾਨ ਸਜਾਏ ਜਾਣਗੇ ਔਰ ਸੰਗਤਾਂ ਨੂੰ ਗੁਰੂ ਨਾਲ ਜੋੜਿਆ ਜਾਏਗਾ। ਔਰ ਮੇਰੇ ਬੜੇ ਸਤਿਕਾਰਯੋਗ ਰਿਆੜ ਸਾਹਿਬ ਇੰਚਾਰਜ ਜਿਹੜੇ ਨੇ ਗੋਇੰਦਵਾਲ ਸਾਹਿਬ, ਸਾਹਿਬ ਜੀ ਦੇ ਲਾਏ ਆ, ਉਹ ਵੀ ਇਹਦੇ ਵਿੱਚ ਸ਼ਮੂਲੀਅਤ ਕਰ ਰਹੇ ਨੇ। ਉਹਨਾਂ ਦੇ ਨਾਲ ਹੋਰ ਵੀ ਅਧਿਕਾਰੀ ਜਿਹੜੇ ਨੇ ਸਾਡੇ ਸਤਿਕਾਰਯੋਗ ਔਰ ਗੁਰਦੁਆਰਾ ਬੇਰ ਸਾਹਿਬ ਦਾ ਸਮੁੱਚਾ ਸਟਾਫ ਤੇ ਮੈਨੇਜਰ ਸਾਹਿਬ ਸਰਦਾਰ ਗੁਰਬਖਸ਼ ਸਿੰਘ ਜੀ ਬੱਚੀ ਪਿੰਡ, ਅਸੀਂ ਮੈਂਬਰ ਸਾਹਿਬ ਸਰਦਾਰ ਗੁਰਿੰਦਰ ਸਿੰਘ ਗੋਰਾ ਜੀ ਹੋਣਾਂ ਨੂੰ, ਇਹਨਾਂ ਦੀ ਸਮੁੱਚੇ ਜਿਹੜੇ ਨਾਲ ਇਹਨਾਂ ਦੇ ਮੈਨੇਜਰ ਸਾਹਿਬ ਸਾਰੇ ਆਏ ਆ, ਜਿੱਥੇ ਉਹਨਾਂ ਨੂੰ ਜੀ ਆਇਆਂ ਕਹਿੰਦੇ, ਉੱਥੇ ਬਤੌਰ ਇਹਦੀ ਸਬ ਕਮੇਟੀ ਦਾ ਮੈਂਬਰ ਹੋਣ ਕਰਕੇ, ਇਸ ਇਲਾਕੇ ਦਾ ਮੈਂਬਰ SGPC ਹੋਣ ਕਰਕੇ ਮੈਂ ਆਪਣੇ ਵੱਲੋਂ ਔਰ ਮੇਰੇ ਬਹੁਤ ਹੀ ਸਤਿਕਾਰਯੋਗ ਸੁਲਤਾਨਪੁਰ ਹਲਕੇ ਦੇ ਮੈਂਬਰ ਭੈਣ ਗੁਰਪ੍ਰੀਤ ਜੀ ਰੂਹੀ, ਉਹਨਾਂ ਵੱਲੋਂ ਗੋਰਾ ਜੀ ਨੂੰ ਪੂਰਾ ਵਿਸ਼ਵਾਸ, ਯਕੀਨ ਦਿਵਾਨਾ ਕਿ ਅਸੀਂ ਬੜੇ ਹੀ ਸਤਿਕਾਰ ਦੇ ਨਾਲ ਜਿਵੇਂ ਹਰ ਸਾਲ ਹੀ ਇੱਥੇ ਆਈਆਂ ਸੰਗਤਾਂ ਦਾ ਮਾਣ ਤਾਣ ਕਰਦੇ ਹਾਂ, ਸਾਂਭ ਸੰਭਾਲ ਕਰਦੇ ਹਾਂ, ਉਹ ਕੀਤੀ ਜਾਊਗੀ। ਔਰ ਮੇਰੇ ਵੱਲੋਂ, ਗੁਰਬਖਸ਼ ਸਿੰਘ ਮੈਨੇਜਰ ਸਾਹਿਬ ਵੱਲੋਂ, ਬੀਬੀ ਗੁਰਪ੍ਰੀਤ ਰੂਹੀ ਵੱਲੋਂ ਔਰ ਸਾਰੇ ਹੀ ਸਾਡੇ ਜਿਹੜੇ ਸਬ ਕਮੇਟੀ ਦੇ ਮੈਂਬਰ ਆ, ਉਹਨਾਂ ਵੱਲੋਂ ਯਕੀਨ ਦਿਵਾਉਣਾ ਕਿ ਅਸੀਂ ਇਸ ਖੁਸ਼ੀ ਦਾ ਮੌਕਾ ਜਿਹੜਾ ਉਹਦੇ ਵਿੱਚ ਪੂਰੀਆਂ ਹਾਜ਼ਰੀਆਂ ਲਵਾ ਕੇ ਖੁਸ਼ੀਆਂ ਪ੍ਰਾਪਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਅਤੇ ਮਾਤਾ ਸੁਲੱਖਣੀ ਜੀ ਦੇ ਵਿਆਹ ਪੁਰਬ ਨੂੰ ਲੈ ਕੇ।
ਗੁਰੂ ਨਾਨਕ ਦੇਵ ਜੀ ਦੀ ਪਾਵਨ ਤੇ ਪਵਿੱਤਰ ਧਰਤੀ ਗੁਰਦੁਆਰਾ ਸ੍ਰੀ ਬੇਰ ਸਾਹਿਬ ਵਿਖੇ ਬਟਾਲੇ ਤੋਂ ਆਈਆਂ ਸੰਗਤਾਂ ਨੇ ਤੇ ਇੱਥੇ ਦੇ ਲੋਕਲ ਪ੍ਰਬੰਧਕਾਂ ਤੇ ਇਹਦੇ ਮੈਨੇਜਮੈਂਟ ਵੱਲੋਂ ਬਹੁਤ ਵਧੀਆ ਇੱਕ ਮੀਟਿੰਗ ਰੂਪੀ ਸਲਾਹ ਮਸ਼ਵਰੇ ਕੀਤੇ ਗਏ ਨੇ ਕਿ ਜੋ ਜਗਤ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਤੇ ਮਾਤਾ ਸੁਲੱਖਣੀ ਜੀ ਦੇ ਵਿਆਹ ਪੁਰਬ ਨੂੰ ਇੱਥੋਂ ਨਗਰ ਕੀਰਤਨ ਚੱਲਣਾ ਆ। ਬੜੇ ਚੰਗੇ ਭਾਗ ਹੋਣ ਤੇ ਇਹਨਾਂ ਪਵਿੱਤਰ ਸਥਾਨਾਂ ਦੇ ਦਰਸ਼ਨ ਕਰਨ ਦਾ ਸੁਭਾਗ ਪ੍ਰਾਪਤ ਹੁੰਦਾ ਵਾ, ਤੇ ਉਹ ਤੋਂ ਵੀ ਚੰਗੇ ਭਾਗ ਹੋਣ ਤੇ ਇਹਨਾਂ ਪਵਿੱਤਰ ਸਥਾਨਾਂ ਤੋਂ ਗੁਰੂ ਮਹਾਰਾਜਾਂ ਦੇ ਜਿਹੜੇ ਇਤਿਹਾਸਕ ਨਗਰ ਕੀਰਤਨ ਕੱਢਣ ਦਾ ਸੁਭਾਗ ਪ੍ਰਾਪਤ ਹੁੰਦਾ। ਜਿੱਥੇ ਦਸਵੇਂ ਪਾਤਸ਼ਾਹ ਨੇ ਵੀ ਇੱਕ ਗੱਲ ਕਹੀ, ਉਹਨਾਂ ਦੇ ਵੀ ਹੁਕਮ ਨੇ ਵੀ ਮੇਰੇ ਦਰਸ਼ਨ ਕਰਨੇ ਹੋਣ ਤੇ ਪੰਜ ਸਿੰਘਾਂ ਚੋਂ, ਪੰਜ ਪਿਆਰਿਆਂ ਚੋਂ ਕਰ ਲੈਣ। ਤੇ ਜਦੋਂ ਪੰਜ ਪਿਆਰੇ ਸੱਜੇ ਹੋਣ, ਗੁਰੂ ਸਾਹਿਬ ਜੀ ਆਪ ਖੁਦ ਹਾਜ਼ਰ ਹੁੰਦੇ ਨੇ। ਤੇ ਮੈਂ ਇਹ ਸਮਝਦਾ ਵੀ ਇਹਨਾਂ ਪਾਵਨ ਤੇ ਪਵਿੱਤਰ ਨਗਰਾਂ ਦੇ ਨਗਰ ਕੀਰਤਨਾਂ ਦੇ ਵਿੱਚ ਦੇਸਾਂ ਵਿਦੇਸਾਂ ਤੋਂ ਵੀ ਆਉਣ ਵਾਲੀਆਂ ਸੰਗਤਾਂ ਨੂੰ ਵੀ ਚਾਹੀਦਾ ਵੀ ਆਪਾਂ ਇੱਥੇ ਆਣ ਕੇ ਦਰਸ਼ਨ ਮੇਲੇ ਕਰੀਏ, ਔਰ ਇਲਾਕੇ ਦੀ ਸੰਗਤ ਨੂੰ ਵੀ ਚਾਹੀਦਾ ਵਾ, ਏਰੀਆ ਦੀ ਸੰਗਤ ਨੂੰ ਵੀ ਚਾਹੀਦਾ ਕਿ ਅਸੀਂ ਵੱਧ ਚੜ੍ਹ ਕੇ ਇਹਨਾਂ ਮਹਾਨ ਨਗਰ ਕੀਰਤਨਾਂ ਦੇ ਦਰਸ਼ਨ ਕਰਕੇ ਆਪਣਾ ਜੀਵਨ ਸਫਲ ਕਰੀਏ। ਤੇ ਰਸਤੇ ਦੇ ਵਿੱਚ ਮੈਂ ਬੇਨਤੀ ਕਰਦਾ ਵਾਂ ਕਿ ਵੱਧ ਤੋਂ ਵੱਧ ਸੰਗਤਾਂ ਨੂੰ ਨਮਸਕਾਰ ਵੀ, ਦਰਸ਼ਨ ਵੀ ਕਰਨੇ ਚਾਹੀਦੇ ਨੇ, ਔਰ ਤੇ ਨਗਰ ਕੀਰਤਨ ਨੂੰ ਚੱਲਦਾ ਰੱਖਣ ਵਾਸਤੇ ਪ੍ਰਬੰਧਕਾਂ ਨੂੰ ਸਹਿਯੋਗ ਵੀ ਦਿੰਦੇ ਰਹਿਣ। ਉਪਰੰਤ ਜਿੱਥੇ ਨਗਰ ਕੀਰਤਨ ਜਦੋਂ ਲੰਘ ਜਾਂਦਾ ਵਾ, ਉਹਦੇ ਪਿੱਛੇ ਬਹੁਤ ਸਾਫ਼ ਸਫਾਈ ਦਾ ਉਹ ਰਹਿ ਜਾਂਦਾ ਵਾ। ਮੈਂ ਸੋਚਦਾ ਵਾਂ ਕਿ ਸਾਨੂੰ ਕੁਝ ਇੱਕ ਅਜਿਹੀ ਟੀਮ ਬਣਾ ਲੈਣੀ ਚਾਹੀਦੀ ਆ ਕਿ ਜਦੋਂ ਨਗਰ ਕੀਰਤਨ ਲੰਘ ਜਾਵੇ ਤਾਂ ਉਹਦੇ ਪਿੱਛੇ ਜੋ ਵੀ ਡਸਟਬਿਨ ਜਾਂ ਮਤਲਬ ਕਿ ਆਪਣੇ ਡਿਸਪੋਜ਼ਲ ਗਲਾਸ ਜਾਂ ਕੋਈ ਥਾਲ, ਕੋਈ ਇਹੋ ਜਿਹੇ ਡੂਨੇ ਪੱਤਲਾਂ ਰਹਿੰਦੇ ਨੇ, ਉਹਨਾਂ ਦੀ ਵੀ ਸਾਫ਼ ਸਫਾਈ ਵੱਲ ਸਾਨੂੰ ਵਿਸ਼ੇਸ਼ ਧਿਆਨ ਦੇਣਾ ਚਾਹੀਦਾ ਜੀ। ਤੇ ਮੈਂ ਇਸ ਨਗਰ ਕੀਰਤਨ ਤੇ ਇਸ ਗੁਰਪੁਰਬ, ਵਿਆਹ ਪੁਰਬ ਦੀਆਂ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਦਿੰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਗਤ ਗੁਰੂ ਧੰਨ ਗੁਰੂ ਨਾਨਕ ਸਾਹਿਬ ਜੀ, ਆਪ ਨਰਾਇਣ ਕਲਾ ਧਾਰ ਜਗ ਮੈਂ ਪਰਵਰਿਓ, ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਓ। ਨਿਰੰਕਾਰ ਸਰੂਪ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਵਿਆਹ ਗੁਰਪੁਰਬ ਜੋ ਸਤੰਬਰ ਦੇ ਮਹੀਨੇ ਵਿੱਚ ਆ ਰਿਹਾ ਹੈ, ਉਸ ਦੇ ਸਬੰਧ ਵਿੱਚ ਇਸ ਪਾਵਨ ਪਵਿੱਤਰ ਅਸਥਾਨ ਗੁਰਦੁਆਰਾ ਬੇਰ ਸਾਹਿਬ ਤੋਂ ਹਰ ਸਾਲ ਹੀ ਨਗਰ ਕੀਰਤਨ ਪੰਜਾਂ ਪਿਆਰਿਆਂ ਦੀ ਅਗਵਾਈ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਆਰੰਭ ਹੋ ਕੇ ਗੁਰਦੁਆਰਾ ਕੰਧ ਸਾਹਿਬ ਬਟਾਲਾ ਵਿਖੇ ਸਮਾਪਤੀ ਹੁੰਦੀ ਹੈ। ਅੱਜ ਨਗਰ ਕੀਰਤਨ ਦੇ ਸਬੰਧ ਵਿੱਚ ਹੀ ਮੀਟਿੰਗ ਜਿਹੜੀ ਸੀ ਉਹ ਲਈ ਗਈ, ਜਿਸ ਦੇ ਵਿੱਚ ਸਾਡੇ ਸਤਿਕਾਰਯੋਗ ਮੈਂਬਰ ਸਾਹਿਬਾਨ ਤੇ ਹੋਰ ਸਾਡੇ ਦਫ਼ਤਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧਿਕਾਰੀ ਸਾਹਿਬਾਨ, ਉਹਨਾਂ ਨੇ ਇਸ ਸਬੰਧ ਵਿੱਚ ਮੀਟਿੰਗ ਕੀਤੀ। 8 ਸਤੰਬਰ ਨੂੰ ਸ਼ਾਮ ਨੂੰ ਦੀਵਾਨ ਹਾਲ ਦੇ ਵਿੱਚ ਦੀਵਾਨ ਸਜਾਏ ਜਾਣਗੇ, ਜਿਸ ਵਿੱਚ ਢਾਡੀ, ਰਾਗੀ, ਕਥਾਵਾਚਕ ਗੁਰੂ ਕਾ ਇਤਿਹਾਸ ਸੰਗਤਾਂ ਨੂੰ ਸਰਵਣ ਕਰਾਉਣਗੇ। 9 ਸਤੰਬਰ ਨੂੰ ਅੰਮ੍ਰਿਤ ਵੇਲੇ 5 ਵਜੇ ਨਗਰ ਕੀਰਤਨ ਆਰੰਭ ਹੋਵੇਗਾ ਤੇ ਸਮੂਹ ਨਾਨਕ ਨਾਮ ਲੇਵਾ ਸੰਗਤਾਂ ਨੂੰ ਬੇਨਤੀ ਹੈ ਕਿ ਧੰਨ ਗੁਰੂ ਨਾਨਕ ਸਾਹਿਬ ਜਿਹੜੇ ਜਗਤ ਦੇ ਗੁਰੂ ਹਨ, ਉਹਨਾਂ ਦਾ ਵਿਆਹ ਪੁਰਬ ਹੈ। ਵਿਆਹ ਪੁਰਬ ਦੇ ਵਿੱਚ ਆਪਾਂ ਜਿਹੜੀਆਂ ਹੈ ਖੁਸ਼ੀਆਂ ਪ੍ਰਾਪਤ ਕਰੀਏ, ਕਿਉਂਕਿ ਖੁਸ਼ੀਆਂ ਦਾ ਕਾਰਜ ਹੈ। ਕਿਸੇ ਮਨੁੱਖ ਦਾ ਵਿਆਹ ਹੋਵੇ ਤੇ ਕਿੰਨੀ ਖੁਸ਼ੀ ਹੁੰਦੀ ਹੈ, ਤੇ ਰੱਬ ਰੂਪ ਧੰਨ ਗੁਰੂ ਨਾਨਕ ਸਾਹਿਬ ਜੀ ਦਾ ਵਿਆਹ ਹੋਵੇ, ਜਿਨ੍ਹਾਂ ਦੇ ਪਾਸੋਂ ਆਪਾਂ ਅਰਦਾਸਾਂ ਕਰਕੇ ਕਿੰਨੇ ਪਦਾਰਥ ਤੇ ਕਿੰਨਾ ਕੁਝ ਦੁੱਧ ਪੁੱਤ ਆਪਾਂ ਮੰਗਦੇ ਹਾਂ, ਉਹਨਾਂ ਦਾ ਵਿਆਹ ਗੁਰਪੁਰਬ ਹੋਵੇ ਤੇ ਆਪਾਂ ਨੂੰ ਜਿਹੜਾ ਹੈ ਫਰਜ਼ ਬਣਦਾ ਹੈ ਤੇ ਚਾਹੀਦਾ ਹੈ ਆਪਾਂ ਵੱਧ ਤੋਂ ਵੱਧ ਗੁਰੂ ਨਾਨਕ ਸਾਹਿਬ ਜੀ ਦੇ ਗੁਰਪੁਰਬ ਦੇ ਵਿੱਚ ਸ਼ਾਮਲ ਹੋ ਕੇ ਤੇ ਗੁਰੂ ਨਾਨਕ ਸਾਹਿਬ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। ਇਸ ਸਬੰਧ ਦੇ ਵਿੱਚ ਅੱਜ ਜਿਹੜੀ ਹੈ ਮੀਟਿੰਗ ਲਈ ਗਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।